ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਭਰਪੂਰੀ। ਖੇਮ ਕੁਸਲ ਭਇਆ ਇਸਨਾਨਾ, ਪਾਰ ਬ੍ਰਹਮ ਵਿਟੋ ਕੁਰਬਾਨਾ। ਗੁਰ ਕੇ ਚਰਨ ਕਵਲ ਰਿੱਧ ਧਾਰੇ,
ਚਰਨ ਨੰਨੇ ਨਾਲ ਹੀ ਹੈ, ਚਰਨ ਨਾਣਾ ਨਹੀਂ ਹੈ। ਗੁਰ ਕੀ ਚਰਨ ਕਵਲ ਰੇਦ ਧਾਰੇ।
ਬਿਗਨ ਨਾ ਲਾਗੈ ਤਿਲ ਕਾ ਕੋਈ।
ਤਿਲਕਾ ਇਕੱਠਾ ਨਹੀਂ ਕਹਿਣਾ, ਵਿਘਨ ਨਾ ਲਾਗੈ ਤੇਲ ਕਾ ਕੋਈ।
ਕਾਰਜ ਸਗਲ ਸਵਾਰੇ। ਰਹਾਉ। ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ।
ਪਤਿਤ ਇੱਥੇ ਵਿਸਰਾਮ, ਪੁਨੀਤ ਸਭ ਹੋਏ।
ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਮਨ ਬਾਂਛਤ ਫਲ ਪਾਏ, ਗੁਰ ਪੂਰਾ ਹਿਰਦੈ ਧਿਆਏ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ।
ਪ੍ਰਭ ਆਪਣਾ ਬਿਰਦ ਰਖਾਇਆ। ਰਾਗ ਸੋਰਠ ਮਹੱਲਾ ਪੰਜਵਾ। ਦਹਿ ਦਿਸ ਛਤਰ ਮੇਘ ਘਟਾ ਘਟ, ਦਾਮਨ ਚਮਕ ਡਰਾਇਓ। ਦਹਿ ਦਿਸ ਪਾਠ ਸੰਬੰਧਕ ਹੈ। ਦਹਿ ਦਿਸ ਛਤਰ ਇੱਥੇ ਠਮਕ, ਮੇਘ ਘਟਾ ਘਟ ਇੱਥੇ ਵਿਸਰਾਮ, ਦਾਮਨ ਚਮਕ ਡਰਾਇਓ। ਸੇਜ ਇਕੇਲੀ ਨੀਂਦ ਨਹੁ ਨੈਨੈ ਹੈ, ਪਿਰ ਪਰਦੇਸ ਸਿਧਾਇਓ। ਹੁਣ ਨਹੀਂ ਸੰਦੇਸ਼ ਰੋਮਾਇਓ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਹੁਣ ਪਦ ਤੇ ਵਿਸਰਾਮ ਹੈ। ਨਹੀਂ ਸੰਦੇਸ਼ ਰੋਮਾਇਓ ਪਾਠ ਇਕੱਠਾ ਕਰਨਾ ਹੈ। ਸੰਪਰਦਾ ਦੇ ਵਿੱਚ ਇਹ ਪਾਠ ਕਰਾਇਆ ਜਾਂਦਾ। ਹੁਣ ਨਹੀਂ ਸੰਦੇਸ਼ ਰੋਮਾਇਓ, ਪਦ ਛੇਦ ਪੋਥੀਆਂ ਤੇ ਸੰਦੇਸਰੋ ਛਪਿਆ ਹੋਇਆ ਹੈ। ਹੁਣ ਨਹੀਂ ਸੰਦੇਸਰੋ ਮਾਇਓ, ਧਿਆਨ ਨਾਲ ਪਾਠ ਕਰਨਾ। ਨਹੀਂ ਸੰਦੇਸ਼ ਰੋ ਮਾਇਓ। ਏਕ ਕੁਸਰੋ ਸਿੱਧ ਕਰਤ ਲਾਲ, ਤਬ ਚਤੁਰ ਪਾਤਰੋ ਆਇਓ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਕਈ ਪਾਠੀ ਸਿੰਘ ਕੇਸਰੋ ਹੀ ਕਹਿ ਜਾਂਦੇ ਹਨ। ਧਿਆਨ ਨਾਲ ਉਚਾਰਨ ਕਰਨਾ। ਕੋਸਰੋ ਹੋੜੇ ਹਨ।
ਏਕ ਕੂਸਰੋ, ਇੱਥੇ ਠਮਕ ਲਾ ਦੇਣੀ ਹੈ। ਸਿੱਧ ਕਰਤ ਲਾਲ, ਇੱਥੇ ਵਿਸਰਾਮ ਹੈ। ਤਬ ਇੱਥੇ ਯਮਕ ਲਾ ਦੇਣੀ ਹੈ। ਚਤੁਰ ਪਾਤਰੋ ਪਾਇਓ, ਪਾਤਰੋ ਥੋੜਾ ਜਿਹਾ ਕਸ ਕੇ ਬੋਲਣਾ ਹੈ, ਪਾਤਰੋ ਨਹੀਂ ਕਹਿਣਾ। ਰਹਾਉ। ਕਿਉ ਬਿਸਰੈ ਇਹੋ ਲਾਲ ਪਿਆਰੋ, ਸਰਬ ਗੁਣਾ ਸੁਖਦਾਇਓ। ਮੰਦਰ ਚਾਰ ਕੈ ਪੰਥ ਨਿਹਾਰੋ, ਨੈਣ ਨੀਰ ਭਰ ਆਇਓ। ਮੰਦਰ ਚਾਰ ਕੈ, ਚਾਰ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ। ਪੰਥ ਨਿਹਾਰੋ, ਇੱਥੇ ਵਿਸਰਾਮ। ਨੈਣ ਨੀਰ ਭਰ ਆਇਓ। ਹਉ ਹਉ ਭੀਤ ਭਇਓ ਹੈ ਬੀਚੋ, ਸੁਨਤ ਦੇਸ ਨਿਕਟਾਇਓ। ਭਾਂਭੀਰੀ ਕੇ ਪਾਤ ਪਰਦੋ, ਬਿਨ ਪੇਖੇ ਦੂਰਾਇਓ। ਇਹ ਪਦ ਭਾਂਭੀਰੀ ਨਹੀਂ ਕਹਿਣਾ, ਭਾਂਭੀਰੀ ਇਕੱਠਾ ਹੀ ਪਾਠ ਕਰਨਾ ਹੈ। ਭਾਂਭੀਰੀ ਕੇ ਪਾਤ ਪਰਦੋ, ਬਿਨ ਪੇਖੇ ਦੂਰਾਇਓ। ਭਇਓ ਕਿਰਪਾਲ ਸਰਬ ਕੋ ਠਾਕੁਰ, ਸਗਰੋ ਦੂਖ ਮਿਟਾਇਓ। ਕਹੁ ਨਾਨਕ ਹਉਮੈ ਭੀਤ ਗੁਰ ਖੋਈ, ਤਉ ਦਇਆਰ ਬੀਠਲੋ ਪਾਇਓ। ਇਹ ਵੀ ਧਿਆਨ ਨਾਲ ਉਚਾਰਨ ਕਰਨਾ ਹੈ। ਕਹੁ ਨਾਨਕ ਹਉਮੈ ਭੀਤ ਗੁਰ ਖੋਈ, ਇਕੱਠਾ ਨਹੀਂ ਕਹਿਣਾ, ਗੁਰ ਖੋਈ, ਇੱਥੇ ਵਿਸਰਾਮ ਲਾ ਦੇਣਾ। ਤਉ ਦਇਆਰ ਬੀਠਲੋ ਪਾਇਓ। ਸਭ ਰਹਿਓ ਅੰਦੇਸਰੋ ਮਾਇਓ। ਇਹ ਅੰਦੇਸਰੋ ਪਾਠ ਇਕੱਠਾ ਹੀ ਬੋਲਣਾ, ਥੋੜਾ ਜਿਹਾ ਕੱਸ ਕੇ, ਇੱਥੇ ਵਿਸਰਾਮ ਹੈ। ਸਭ ਰਹਿਓ ਅੰਦੇਸਰੋ ਮਾਇਓ। ਜੋ ਚਾਹਤ ਸੋ ਗੁਰੂ ਮਿਲਾਇਓ, ਸਰਬ ਗੁਣਾ ਨਿਧ ਰਾਇਓ। ਰਹਾਉ ਦੂਜਾ।
ਸੋਰਠ ਮਹੱਲਾ ਪੰਜਵਾ। ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ। ਕਰਮ ਨ ਜਾਣਾ ਧਰਮ ਨ ਜਾਣਾ, ਲੋਭੀ ਮਾਇਆ ਧਾਰੀ। ਨਾਮ ਪਰਿਓ ਭਗਤ ਗੋਵਿੰਦ ਕਾ, ਇਹ ਰਾਖਹੁ ਪੈਜ ਤੁਮਾਰੀ। ਹਰ ਜੀਉ ਨਿਮਾਣਿਆ ਤੂੰ ਮਾਣ।
ਹਾਂਜੀ, ਹਰ ਜੀਉ ਇੱਥੇ ਵਿਸਰਾਮ ਹੈ। ਨਿਮਾਣਿਆ ਤੂੰ ਮਾਣ।
ਨਿਚੀਜਿਆ ਚੀਜ ਕਰੇ ਮੇਰਾ ਗੋਵਿੰਦ।
ਹਾਂ, ਨਚੀਜਿਆ ਚੀਜ਼ ਕਰੇ ਮੇਰਾ ਗੋਵਿੰਦ।
ਤੇਰੀ ਕੁਦਰਤ ਕੋ ਕੁਰਬਾਨ। ਰਹਾਉ। ਜੈਸਾ ਬਾਲਕ ਭਾਇ ਸੁਭਾਈ।
ਜੈਸਾ ਬਾਲਕ ਭਾਇ ਸੁਭਾਈ, ਸੁਭਾਈ ਬੋਲ ਦੇਣਾ।
ਜੈਸਾ ਬਾਲਕ ਭਾਇ ਸੁਭਾਈ, ਲੱਖ ਅਪਰਾਧ ਕਮਾਵੈ। ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ।
ਬਹੁੜ ਪਿਤਾ ਗਲ ਲਾਵੈ।
ਪਿਛਲੇ ਔਗਣ ਬਖਸ਼ ਲਏ ਪ੍ਰਭ।
ਪਿਛਲੇ ਔਗੁਣ, ਇੱਥੇ ਠਮਕ ਹੈ, ਬਖਸ਼ ਲਏ ਪ੍ਰਭ, ਔਗਣ ਨਹੀਂ ਕਹਿਣਾ, ਦੋਵੇਂ ਔਂਕੜ ਔਗੁਣ।
ਪਿਛਲੇ ਔਗੁਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ।
ਆਗੈ ਮਾਰਗ ਪਾਵੈ।
ਪਿਛਲੇ ਔਗੁਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਹਰ ਅੰਤਰਜਾਮੀ ਸਭ ਵਿਦ ਜਾਣੈ, ਤਾ ਕਿਸ ਪਹਿ ਆਖ ਸੁਣਾਈਐ। ਕਹਿਣਾ ਕਥਨ ਨਾ ਭੀਜੈ ਗੋਬਿੰਦ।
ਗੋਬਿੰਦ ਇਕੱਠਾ ਹੀ ਬੋਲਣਾ। ਗੋ
ਕਹਿਣਾ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਅਵਰ ਓਟ ਮੈਂ ਸਗਲੀ ਦੇਖੀ, ਇਕ ਤੇਰੀ ਓਟ ਰਹਾਈਐ। ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ, ਆਪੇ ਸੁਣੈ ਬੇਨੰਤੀ। ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੂਕੈ ਮਨ ਕੀ ਚਿੰਤੀ। ਹਰ ਹਰ ਨਾਮ ਅਵਖਦ ਮੁਖ ਪਾਇਆ, ਜਨ ਨਾਨਕ ਸੁਖ ਵਸੰਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।